ਅੱਜ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਗ੍ਰਿਫਤਾਰੀ ਦੀ ਖਬਰ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਦੇ ਨਾਲ ਇੱਕ ਹੋਰ ਨਾਮ ਸਾਹਮਣੇ ਆਇਆ ਇੱਕ ਡਰੱਗ ਦਾ, ਜੋ ਹੈ ਆਖਰਕਾਰ ਕੀ ਹੁੰਦੀ ਹੈ ਕਿਸ ਤਰ੍ਹਾਂ ਦਾ ਨਸ਼ਾ ਹੈ, ਕੀ ਸਸਤਾ ਨਸ਼ਾ ਹੈ ਜਾਂ ਫਿਰ ਮਹਿੰਗਾ ਹੈ, ਕਿੱਥੋਂ ਆ ਰਿਹਾ ਪੰਜਾਬ ਦੇ ਵਿੱਚ, ਇਸ ਸਭ ਬਾਰੇ ਹੀ ਅੱਜ ਗੱਲ ਕਰਾਂਗੇ।
Ice drug. Ice drug.
ਤਾਂ ਸਭ ਤੋਂ ਪਹਿਲਾਂ ਤਾਂ ਸਮਝ ਲਈਏ ਕਿ ਅੰਮ੍ਰਿਤਪਾਲ ਸਿੰਘ ਦੇ ਜਦ ਭਰਾ ਦੀ ਗ੍ਰਿਫਤਾਰੀ ਹੋਈ ਤਾਂ ਇਹ ਇਲਜ਼ਾਮ ਲਗਾਏ ਗਏ ਕਿ ਉਹਨਾਂ ਦੇ ਕੋਲੋਂ ਇਸ ਨਸ਼ਾ ਮਿਲਿਆ।
Ice drug.
ਉਸ ਤੋਂ ਬਾਅਦ ਚ ਜਦ ਡੋਪ ਟੈਸਟ ਕੀਤਾ ਗਿਆ ਤਾਂ ਡੋਪ ਟੈਸਟ ਪੋਜ਼ਿਟਿਵ ਪਾਇਆ ਗਿਆ, ਜਿਸ ਤੋਂ ਇਹ ਵੀ ਗੱਲ ਸਾਹਮਣੇ ਆਈ ਕਿ ਉਸ ਸਮੇਂ ਨਸ਼ੇ ਦੀ ਹਾਲਤ ਦੇ ਵਿੱਚ ਸੀ। ਇਹ ਜਾਣਕਾਰੀ ਹੁਣ ਪੁਲਿਸ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ। ਹੁਣ ਗੱਲ ਕਰੀਏ ਤਾਂ ਇਹ ਇੱਕ ਐਸਾ ਨਸ਼ਾ ਹੈ ਜੋ ਕਿ ਉਤੇਜਿਤ ਕਰਨ ਵਾਲਾ ਨਸ਼ਾ ਹੈ।
Ice drug.
ਖਾਸ ਤੌਰ ਤੇ ਇਸ ਨੂੰ ਪਾਰਟੀ ਡਰੱਗ ਕਿਹਾ ਜਾਂਦਾ ਹੈ। ਜ਼ਿਆਦਾਤਰ ਜੋ ਵੱਡੇ ਵੱਡੇ ਹੋਟਲਸ ਨੇ ਜਾਂ ਫਿਰ ਕਲੱਬਸ ਨੇ ਜਾਂ ਕੋਈ ਹੋਰ ਐਸੀਆਂ ਥਾਵਾਂ ਜਿੱਥੇ ਇਹ ਡਰੱਗ ਲੋਕ ਨੱਚਣ ਗਾਉਣ ਦੇ ਲਈ ਜਾਂ ਫਿਰ ਇੰਜੋਏ ਕਰਨ ਦੇ ਲਈ ਯੂਜ਼ ਕਰਦੇ ਨੇ। ਪਰ ਇਸ ਡਰੱਗ ਨੂੰ ਜੇ ਦੇਖੀਏ ਤਾਂ ਇਸ ਦਾ ਇੱਕ ਸ਼ੁੱਧ ਰੂਪ ਹੈ, ਜਿੱਥੇ ਇਸ ਪਾਰਟੀ ਡਰੱਗ ਨੂੰ ਮੈਥਾਫੈਟਾਮਾਈਨ ਦਾ ਸਭ ਤੋਂ ਸ਼ੁੱਧ ਰੂਪ ਮੰਨਿਆ ਜਾਂਦਾ ਹੈ। ਇਹ ਕ੍ਰਿਸਟਲ ਦੇ ਰੂਪ ਦੇ ਵਿੱਚ ਹੁੰਦਾ ਹੈ, ਇਸੇ ਕਾਰਨ ਹੀ ਇਸ ਨੂੰ ਕਿਹਾ ਜਾਂਦਾ ਹੈ।
Ice drug.
ਹੈਰੋਇਨ ਤੋਂ ਬਾਅਦ ਇਹ ਇੱਕ ਹੋਰ ਖਤਰਨਾਕ ਡਰੱਗ ਹੈ ਜਿਸ ਨੇ ਕਿ ਪੰਜਾਬ ਦੇ ਵਿੱਚ ਦਸਤਕ ਦੇ ਦਿੱਤੀ ਹੈ। ਦਰਅਸਲ ਐਮਫੈਟਾਮਾਈਨ ਡਰੱਗਸ ਨੇ ਇਹ, ਜਿਸ ਦੇ ਤਹਿਤ ਦੋ ਅਹਿਮ ਨਸ਼ੀਲੀਆਂ ਵਸਤੂਆਂ ਆਉਂਦੀਆਂ ਨੇ, ਜਿਸ 'ਚ ਮੈਥਾਫੈਟਾਮਾਈਨ ਜਾਂ ਫਿਰ
Ice drug.
ਦੂਸਰੀ ਹੈ ਐਕਸਟੇਸੀ ਡਰੱਗ। ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਇਹ ਵੀ ਜਾਣਕਾਰੀ ਸਾਹਮਣੇ ਆਉਂਦੀ ਹੈ ਕਿ Drug metro ਸ਼ਹਿਰਾਂ 'ਚ ਨਿਕਲ ਕੇ ਹੁਣ ਕਸਬਿਆਂ ਦੇ ਵਿੱਚ ਫੈਲਣੀ ਵੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਜਨਵਰੀ ਦੇ ਵਿੱਚ ਹੀ 2 ਕਿਲੋ ਫੜੀ ਗਈ ਸੀ, ਜੋ ਕਿ ਪਾਕਿਸਤਾਨ ਵਾਲੇ ਪਾਸਿਓਂ ਭਾਰਤ ਦੇ ਵਿੱਚ ਸਮਗਲ ਕੀਤੀ ਗਈ।
Ice drug. Ice drug. Ice drug.
ਇਸ ਦੇ ਫੜੇ ਜਾਣ ਤੋਂ ਬਾਅਦ ਹੀ ਸਵਾਲੀਆ ਚਿੰਨ੍ਹ ਖੜੇ ਹੋ ਗਏ ਸੀ ਕਿ ਆਖਰਕਾਰ ਇਹ ਡਰੱਗ ਕਿੱਥੇ ਕੁ ਫੈਲਾਈ ਜਾ ਰਹੀ ਹੈ, ਕਿਉਂਕਿ 2 ਕਿਲੋ ਜੇ ਇਸ ਮਾਤਰਾ ਦੀ ਗੱਲ ਕਰਦੇ ਹਾਂ ਤਾਂ ਇਹ ਕੇਵਲ ਤੇ ਕੇਵਲ 1 ਗ੍ਰਾਮ ਜੋ ਹੈ, 1 ਗ੍ਰਾਮ ਵੀ ਜੋ 12,000 ਤੋਂ 10,000 ਰੁਪਏ ਪ੍ਰਤੀ ਗ੍ਰਾਮ ਦੇ ਹਿਸਾਬ ਨਾਲ ਵੇਚੀ ਜਾਂਦੀ ਹੈ।
Ice drug. Ice drug. Ice drug.
ਤਾਂ ਐਸੇ ਦੇ ਵਿੱਚ 2 ਕਿਲੋ ਜੇ ਤਾਂ ਉਸ ਦੀ ਕੀਮਤ ਕਰੋੜਾਂ ਰੁਪਏ ਦੇ ਵਿੱਚ ਸੀ।
Ice drug.
2500 ਰੁਪਏ ਹੈਰੋਇਨ ਦਾ ਰੇਟ ਪੰਜਾਬ ਦੇ ਵਿੱਚ ਚੱਲਦਾ, ਜੋ ਕਿ ਕਾਲਾ ਬਾਜ਼ਾਰੀ ਕੀਮਤ ਹੈ। ਦੂਸਰੇ ਪਾਸੇ ਇਹ ਡਰੱਗ ਜੋ ਕਿ ਇੱਕ ਮਹਿੰਗੀ ਡਰੱਗ ਹੈ, ਪਰ ਇਸ ਨੂੰ ਬਹੁਤ ਸਾਰੇ ਨੌਜਵਾਨ ਲੈ ਰਹੇ ਨੇ। ਇੱਥੇ ਇਸ ਨੂੰ ਕਿਸੇ ਗੋਲੀ ਜਾਂ ਕੈਪਸੂਲ ਦੇ ਰੂਪ ਦੇ ਵਿੱਚ ਮੈਥਾਫੈਟਾਮਾਈਨ ਮਿਲਦੀ ਹੈ, ਪਰ ਦੂਸਰੇ ਪਾਸੇ ਜੋ ਇਸ ਦਾ ਸ਼ੁੱਧ ਰੂਪ ਹੈ ਜੋ ਕਿ ਬਰਫ਼ ਦੇ ਛੋਟੇ-ਛੋਟੇ ਟੁਕੜਿਆਂ ਵਾਂਗ ਦਿਖਾਈ ਦਿੰਦਾ ਹੈ।
Ice drug.
ਇਸੇ ਲਈ ਇਸ ਨੂੰ ਅਲਮੀਨੀਅਮ ਦੀ ਪੰਨੀ ਤੇ ਜਲਾ ਕੇ ਨਸ਼ੇੜੀ ਜੋ ਨੇ ਜਾਂ ਫਿਰ ਕਹਿ ਲਈਏ ਉਹ ਨੌਜਵਾਨ ਨੇ ਜੋ ਇਸ ਦੇ ਸ਼ਿਕਾਰ ਹੁੰਦੇ ਨੇ, ਇਸ ਨੂੰ ਸਮੋਕ ਕਰਦੇ ਨੇ। ਇਸ ਡਰੱਗ ਦਾ ਸੇਵਨ ਕਰਨ ਦੇ ਨਾਲ ਖੂਨ ਦਾ ਦੌਰਾ ਤੇਜ਼ ਹੋ ਜਾਂਦਾ ਹੈ, ਦਿਲ ਦੀ ਧੜਕਣ ਵੱਧ ਜਾਂਦੀ ਹੈ ਤੇ ਨਸ਼ਾ ਉਤਰਨ ਤੇ 4 ਤੋਂ 5 ਘੰਟੇ ਦੇ ਬਾਅਦ ਨਸ਼ਾ ਸ਼ਾਂਤ ਹੁੰਦਾ। ਉਸ ਤੋਂ ਬਾਅਦ ਫਿਰ ਉਦਾਸੀ ਤੇ ਨਿਰਾਸ਼ਾ ਦੇ ਲੱਛਣ ਦਿਖਾਈ ਦਿੰਦੇ ਨੇ। ਦੁਬਾਰਾ ਫਿਰ ਤੋਂ ਜਦ ਲੋਕਾਂ ਨੂੰ ਤੋੜ ਲੱਗਦੀ ਹੈ ਤਾਂ 4 ਤੋਂ 5 ਘੰਟੇ ਦੇ ਬਾਅਦ ਲੋਕ ਇਸ ਦਾ ਫਿਰ ਸੇਵਨ ਕਰਦੇ ਨੇ, ਉਹੀ ਐਨਰਜੀ ਦੇ ਲਈ, ਉਸੇ ਥਕਾਨ ਤੋਂ ਛੁਟਕਾਰਾ ਪਾਉਣ ਦੇ ਲਈ, ਤੇ ਇਸੇ ਤਰੀਕੇ ਦੇ ਨਾਲ ਇਹ ਡਰੱਗ ਇੱਕ ਆਦਤ ਬਣ ਜਾਂਦੀ ਹੈ। 2015 ਦੇ ਵਿੱਚ WHO ਨੇ ਇੱਕ ਸਰਵੇਖਣ ਕਰਵਾਇਆ ਸੀ, ਜਿਸ ਦੇ ਵਿੱਚ ਪੰਜਾਬ ਸਣੇ ਚੰਡੀਗੜ੍ਹ ਦੇ ਕਈ ਇਲਾਕਿਆਂ ਦਾ ਸਰਵੇਖਣ ਵੀ ਕਰਾਇਆ ਗਿਆ, ਤਾਂ ਉਸ 'ਚ ਇੱਕ ਜਾਣਕਾਰੀ ਸਾਹਮਣੇ ਆਈ ਕਿ ਸੈਂਕੜੇ ਨੌਜਵਾਨ ਉਸ ਸਮੇਂ ਵੀ ਲੈ ਰਹੇ ਸੀ।
Ice drug.
ਤੇ ਹੁਣ ਪਾਕਿਸਤਾਨ ਦੇ ਜ਼ਰੀਏ ਇੱਕ ਨਾਪਾਕ ਸਾਜ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਜ਼ਰੀਏ ਹੈਰੋਇਨ ਤੋਂ ਬਾਅਦ ਦੇ ਵਿੱਚ ਹੁਣ Punjab ਦੇ ਪਿੰਡਾਂ ਤੱਕ ਪਹੁੰਚਾਉਣ ਦੀ ਇਹ ਸਾਜ਼ਿਸ਼ ਹੈ।
Ice drug.
ਇਸ ਡਰੱਗ ਦੇ ਨਾਲ ਨੌਜਵਾਨਾਂ ਨੂੰ ਹੋਰ ਜ਼ਿਆਦਾ ਨਸ਼ਿਆਂ ਦੀ ਦਲਦਲ 'ਚ ਧੱਕਣ ਦੀ ਕੋਸ਼ਿਸ਼ ਚੱਲ ਰਹੀ ਹੈ, ਤੇ ਐਸੇ 'ਚ ਇਹ ਇੱਕ ਇਸ ਤਰ੍ਹਾਂ ਦੀ ਡਰੱਗ ਹੈ ਜੋ ਕਿ ਕੁਝ ਸਮੇਂ ਦੇ ਲਈ ਤਾਂ ਬਹੁਤ ਵਧੀਆ ਮਹਿਸੂਸ ਕਰਾ ਸਕਦੀ ਹੈ, ਬਹੁਤ ਜ਼ਿਆਦਾ ਐਨਰਜੀ ਦੇ ਸਕਦੀ ਹੈ, ਪਰ ਬਾਅਦ ਦੇ ਵਿੱਚ ਜੋ ਮਾਯੂਸੀ ਹੈ ਤੇ ਇਸ ਦੀ ਜੋ ਓਵਰਡੋਜ਼ ਹੈ, ਉਸ ਦੇ ਨਾਲ ਨੌਜਵਾਨਾਂ ਦੀ ਮੌਤ ਤੱਕ ਹੋ ਸਕਦੀ ਹੈ।